ਭਾਵੇਂ ਘਰ ਦੀ, ਦੁਕਾਨ ਦੀ, ਮਕਾਨ ਦੀ registry ਤੁਹਾਡੇ ਨਾਮ ਤੇ ਹੈ, ਸਿਰਫ registry ਹੋਣ ਦੇ ਨਾਲ ਤੁਸੀਂ ਉਸ ਜਾਇਦਾਦ ਦੇ ਅਸਲੀ ਮਾਲਕ ਨਹੀਂ ਬਣ ਸਕਦੇ। Registry ਹੋਣ ਦੇ ਬਾਵਜੂਦ ਵੀ ਡਿਸਪਿਊਟ ਖੜ੍ਹਾ ਹੋ ਸਕਦਾ ਹੈ, ਪੰਗਾ ਖੜ੍ਹਾ ਹੋ ਸਕਦਾ ਹੈ, ਤੁਹਾਡੇ ਤੋਂ ਤੁਹਾਡੀ ਜਾਇਦਾਦ ਖੋਹੀ ਜਾ ਸਕਦੀ ਹੈ। ਸੁਪਰੀਮ ਕੋਰਟ ਨੇ ਕਈ ਵਾਰੀ ਕਈ ਕੇਸਾਂ ਦੇ ਵਿੱਚ ਇਹ ਦੱਸਿਆ ਹੈ ਕਿ ਜਾਇਦਾਦ ਦਾ ਅਸਲੀ ਮਾਲਕ ਕੌਣ ਹੈ। ਸੁਪਰੀਮ ਕੋਰਟ ਦੇ ਇਹਨਾਂ ਫੈਸਲਿਆਂ ਨੇ ਜਾਇਦਾਦ ਦੀ ਮਾਲਕੀ ਦੇ ਨਾਲ ਸੰਬੰਧਿਤ ਨਿਯਮਾਂ ਪ੍ਰਤੀ ਦ੍ਰਿਸ਼ਟੀਕੋਣ ਨੂੰ ਬਦਲ ਕੇ ਰੱਖ ਦਿੱਤਾ ਹੈ। ਤੇ ਫਿਰ ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਿ ਹੁਣ ਸਿਰਫ registry ਹੀ ਕਾਫੀ ਕਿਉਂ ਨਹੀਂ ਹੈਗੀ। ਘਰ ਹੋਵੇ, ਦੁਕਾਨ ਹੋਵੇ, ਮਕਾਨ ਹੋਵੇ ਜਾਂ ਜ਼ਮੀਨ ਹੋਵੇ, property ਖਰੀਦਦੇ ਸਮੇਂ ਲੋਕ ਇਹ ਮੰਨ ਲੈਂਦੇ ਨੇ ਕਿ registry ਹੁੰਦੇ ਹੀ ਉਹ ਉਸ ਜ਼ਮੀਨ, ਜਾਇਦਾਦ, property ਦੇ, ਘਰ ਦੇ, ਦੁਕਾਨ ਦੇ, ਮਕਾਨ ਦੇ ਮਾਲਕ ਬਣ ਜਾਂਦੇ ਨੇ। ਉਹਨਾਂ ਨੂੰ ਇਹ ਲੱਗਦਾ ਹੈ, ਪਰ ਅਜਿਹਾ ਨਹੀਂ ਹੁੰਦਾ, ਕਿਉਂਕਿ ਸਿਰਫ registry ਦੇ ਨਾਲ ਹੀ ਮਾਲਕੀ ਦੇ ਪੂਰੇ ਅਧਿਕਾਰ ਨਹੀਂ ਮਿਲਦੇ, ਪੂਰੇ ਹੱਕ ਨਹੀਂ ਮਿਲਦੇ। ਭਾਵੇਂ ਜਾਇਦਾਦ ਤੁਹਾਡੇ ਨਾਮ ਤੇ ਰਜਿਸਟਰਡ ਹੈ, ਤੁਹਾਡਾ ਨਾਮ ਹੈ ਜਿਹੜਾ ਉਹ ਕਾਗਜ਼ਾਂ ਦੇ ਵਿੱਚ ਹੋ ਸਕਦਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਉਸ ਜਾਇਦਾਦ ਦੇ ਅਸਲੀ ਮਾਲਕ ਬਣ ਗਏ। ਸੁਪਰੀਮ ਕੋਰਟ ਦੇ ਫੈਸਲੇ ਨੇ ਭਾਰਤ ਦੇ ਵਿੱਚ ਜਾਇਦਾਦ ਦੇ ਅਧਿਕਾਰਾਂ ਨੂੰ, ਹੱਕਾਂ ਨੂੰ ਦੇਖਣ ਦੇ ਤਰੀਕੇ ਨੂੰ ਬਦਲ ਕੇ ਰੱਖ ਦਿੱਤਾ ਹੈ। ਮਾਲਕੀ ਦੇ ਹੱਕ ਨੇ ਜਿਹੜੇ ਉਹ title deed ਤੇ ਆਧਾਰਿਤ ਨੇ। ਜਦੋਂ ਤੁਸੀਂ ਕੋਈ flat, ਘਰ, ਦੁਕਾਨ, ਮਕਾਨ ਰਜਿਸਟਰਡ ਕਰਵਾਉਂਦੇ ਹੋ, registry ਕਰਵਾਉਂਦੇ ਹੋ ਜਾਂ ਜ਼ਮੀਨ ਦੀ registry ਕਰਵਾਉਂਦੇ ਹੋ ਤੁਸੀਂ, ਤਾਂ ਇਹ ਯਕੀਨੀ ਬਣਾਉਂਦਾ ਹੈ ਕਿ ਇਹ ਸੌਦਾ ਹੋ ਗਿਆ। ਪਰ ਅਸਲੀ ਮਾਲਕੀ ਹੁੰਦੀ ਹੈ ਜਿਹੜੀ, ਉਹ ਮਾਲਕੀ ਡੀਡ ਤੇ ਆਧਾਰਿਤ ਹੈ। ਸੁਪਰੀਮ ਕੋਰਟ ਨੇ ਕਈ ਵਾਰੀ ਕਿਹਾ ਕਿ ਰਜਿਸਟ੍ਰੇਸ਼ਨ ਇੱਕ ਰਸਮੀ ਕਾਰਵਾਈ ਹੈ। title deed ਸਬੂਤਾਂ ਤੇ, ਦਸਤਾਵੇਜ਼ਾਂ ਤੇ, ਪੁਰਾਣੇ ਰਿਕਾਰਡਾਂ ਤੇ ਨਿਰਭਰ ਹੈ। ਮਾਲਕੀ ਸਾਬਤ ਕਰਨ ਦੇ ਲਈ ਤੁਹਾਡੀ ਪੂਰੀ ਵਿਕਰੀ ਡੀਡ, ਯਾਨੀ ਕਿ ਪਿਛਲੇ ਮਾਲਕਾਂ ਤੋਂ ਹੁਣ ਤੱਕ ਦੇ ਸਾਰੇ ਲੈਣ ਦੇਣ ਦੇ ਦਸਤਾਵੇਜ਼, intkal, ਯਾਨੀ ਕਿ ਸਰਕਾਰੀ ਰਿਕਾਰਡ ਵਿੱਚ ਤੁਹਾਡਾ ਨਾਮ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਬਿਜਲੀ ਦੇ ਬਿੱਲ, ਪਾਣੀ ਦੇ ਬਿੱਲ, ਟੈਕਸ ਰਸੀਦਾਂ, ਭਾਵ ਕਿ ਐਰਾ ਵਗੈਰਾ ਨੱਥੂ ਖੈਰਾ ਸਭ ਕੁਝ ਹੋਣਾ ਚਾਹੀਦਾ ਹੈ। ਕੁਝ ਹੋਰ ਦਸਤਾਵੇਜ਼ਾਂ ਦੀ ਵੀ ਲੋੜ ਪੈ ਸਕਦੀ ਹੈਗੀ। ਜੇਕਰ ਤੁਸੀਂ ਆਪਣਾ flat ਵੇਚਣਾ ਚਾਹੁੰਦੇ ਹੋ, ਤੁਸੀਂ ਆਪਣਾ ਘਰ, ਦੁਕਾਨ, ਮਕਾਨ, property ਵੇਚਣੀ ਚਾਹੁੰਦੇ ਹੋ, ਤਾਂ ਬੈਂਕ ਤੁਹਾਡੇ ਤੋਂ ਇੱਕ ਸਾਫ਼ title deed ਦੀ ਮੰਗ ਕਰ ਸਕਦਾ ਹੈ। ਜੇਕਰ ਤੁਸੀਂ ਆਪਣੀ ਜ਼ਮੀਨ ਤੇ ਕੁਝ ਬਣਾਉਣਾ ਚਾਹੁੰਦੇ ਹੋ ਤਾਂ ਨਗਰ ਪਾਲਿਕਾ ਦੀ ਪ੍ਰਵਾਨਗੀ ਦੇ ਲਈ intkal ਜ਼ਰੂਰੀ ਹੈ। ਜੇਕਰ ਤੁਸੀਂ ਆਪਣੇ ਘਰ ਨੂੰ ਝੂਠੇ ਦਾਅਵਿਆਂ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਇਹਨਾਂ ਸਾਰੇ ਦਸਤਾਵੇਜ਼ਾਂ ਦੀ, ਕਾਗਜ਼ਾਂ ਦੀ ਲੋੜ ਪੈਂਦੀ ਹੈ, ਜੇ ਤੁਸੀਂ ਆਪਣੀ ਅਸਲੀ ਮਾਲਕੀਅਤ ਨੂੰ ਸਾਬਤ ਕਰਨਾ ਚਾਹੁੰਦੇ ਹੋ।
ਭਾਰਤ ਦੇ ਵਿੱਚ ਮਾਲਕੀ ਘਰ ਦੇ ਵਿੱਚ ਰਹਿ ਕੇ ਨਹੀਂ ਹੁੰਦੀ, ਸਗੋਂ ਇਸ ਮਾਲਕੀ ਨੂੰ ਸਾਬਤ ਕਰਕੇ ਹੀ ਅਸਲੀ ਮਾਲਕੀ ਹੈ ਜਿਹੜੀ ਉਹ ਪ੍ਰਾਪਤ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਆਪਣੀ ਜਾਇਦਾਦ ਦਾ intkal ਕਰਵਾਉਣਾ ਜ਼ਰੂਰੀ ਹੈ। ਵਿਕਰੀ ਡੀਡ, ਟੈਕਸ ਰਸੀਦਾਂ, ਬਿਜਲੀ ਦੇ ਬਿੱਲ, ਪਾਣੀ ਦੇ ਬਿੱਲ, ਇਹ ਸਾਰਾ ਕੁਝ ਸੁਰੱਖਿਅਤ ਹੋਣਾ ਚਾਹੀਦਾ ਹੈ। ਇਹ ਜ਼ਰੂਰੀ ਨੇ ਜਿਹੜੇ ਇਹ ਕਾਗਜ਼ਾਤ ਨੇ। ਵਿਰਾਸਤ ਦੇ ਵਿੱਚ ਮਿਲੀ ਜਾਇਦਾਦ ਦੇ ਲਈ ਕਾਨੂੰਨੀ ਵਾਰਸ ਸਰਟੀਫਿਕੇਟ ਦਾ ਹੋਣਾ ਵੀ ਜ਼ਰੂਰੀ ਹੈ। ਤੇ ਦੋਸਤੋ, ਇਹ ਤਾਂ ਇੱਕ ਬਹੁਤ ਹੀ ਛੋਟੀ ਜਿਹੀ ਵੀਡੀਓ ਸੀ ਜਿਸ ਦੇ ਵਿੱਚ ਅਸੀਂ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਦੀ, ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਤੁਹਾਡੇ ਲਈ ਫਾਇਦੇਮੰਦ ਹੋ ਸਕਦੀ ਹੈ, ਤਾਂ ਤੁਸੀਂ ਇਸ ਵੀਡੀਓ ਦਾ ਲਿੰਕ ਕਾਪੀ ਕਰਕੇ ਆਪਣੇ WhatsApp ਦੇ ਸਟੇਟਸ ਤੇ ਵੀ ਲਗਾ ਸਕਦੇ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।